ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਤੁਸੀਂ ਠੀਕ ਹੋਵੋਗੇ। ਤੇ ਅੱਜ ਦਾ ਮੇਰਾ ਜਿਹੜਾ ਵਲੌਗ ਹੈਗਾ ਆ, ਉਹ ਹੈਗਾ, ਦੇਖੋ ਜੀ, ਜਿਵੇਂ ਕਿ ਅਸੀਂ ਬਰਤਨ ਜਿਹੜੇ ਸਾਫ਼ ਕਰਦੇ ਆ ਤੇ ਫਿਰ ਕਈ ਵਾਰ ਕੀ ਹੁੰਦਾ ਕਿ ਬਹੁਤ ਟਾਈਮ ਹੋ ਜਾਂਦਾ ਸਾਡੇ ਕੋਲ, ਇਹ ਜਿਹੜਾ ਭਾਂਡਿਆਂ ਵਾਲਾ ਛਿੱਕਾ ਹੁੰਦਾ, ਜਿਹਨੂੰ ਛਾਨਣਾ ਵੀ ਕਹਿੰਦੇ ਨੇ ਲੋਕ, ਇਹਦੇ ਵੱਲ ਵੀ ਧਿਆਨ ਨਹੀਂ ਦਿੱਤਾ ਜਾਂਦਾ। ਮਤਲਬ ਜਲਦਬਾਜ਼ੀ ਵਿੱਚ ਅਸੀਂ ਬਰਤਨ ਸਾਫ਼ ਕਰਕੇ ਫਟਾਫਟ ਵਿੱਚ ਰੱਖਣ ਦੀ ਕਰਦੇ ਆ। ਇਸ ਲਈ ਆ ਦੇਖੋ ਜੀ, ਕਿੰਨਾ ਜ਼ਿਆਦਾ ਨਾ ਖਰਾਬ ਹੋ ਗਿਆ ਹੋਇਆ, ਤੁਸੀਂ ਦੇਖ ਹੀ ਸਕਦੇ ਹੋ। ਤੇ ਇਸ ਸਾਈਡ ਤੋਂ ਜਿਵੇਂ ਸਹੀ ਹੈਗਾ ਆ, ਇਧਰੋਂ ਵੀ ਖਰਾਬ ਆ, ਨੀਚੇ ਤੋਂ ਵੀ, ਵਿੱਚ ਤੋਂ ਵੀ ਥੋੜਾ ਜਿਹਾ ਹੈਗਾ ਆ। ਤੇ ਇਹਨੂੰ ਅਸੀਂ ਕਿਵੇਂ ਸਾਫ਼ ਕਰਨਾ, ਅੱਜ ਅਸੀਂ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਸੀਂ ਲੱਲੀ ਹੋਈ ਜੀ ਇੱਕ ਖਾਲੀ ਕਟੋਰੀ, ਇਹਦੇ ਵਿੱਚ ਅਸੀਂ ਪਾਉਣਾ ਜੀ ਹਲਕਾ ਜਿਹਾ ਹਾਰਪਿਕ ਪਾਵਾਂਗੇ। ਹੁਣ ਅਸੀਂ ਇਹਦੇ 'ਚ ਪਾਵਾਂਗੇ ਆਪਣੀ ਕੋਈ ਵੀ ਸਰਫ, ਜਿਹੜੀ ਵੀ ਤੁਸੀਂ ਯੂਜ਼ ਕਰਦੇ ਆ ਘਰ ਦੇ ਵਿੱਚ। ਠੀਕ ਹੈ ਜੀ, ਮੇਰੇ ਕੋਲ ਤੇ ਹੈਗੀ ਜੀ ਸਰਫ ਐਕਸਲ, ਇਹ ਵੀ ਮੈਂ ਚ ਪਾ ਰਹੀ ਹਾਂ। ਤੇ ਹੁਣ ਅਸੀਂ ਹਲਕਾ ਜਿਹਾ ਇਹਦੇ ਚ ਪਾਵਾਂਗੇ ਜੀ ਬੇਕਿੰਗ ਸੋਡਾ, ਮਿੱਠਾ ਸੋਡਾ ਖਾਣ ਵਾਲਾ ਹੁੰਦਾ ਜਿਹੜਾ। ਮੈਂ ਦੋ ਚਮਚ ਭਰ ਕੇ ਛੋਟੇ ਵਾਲੇ ਪਾ ਦਿੱਤੇ ਹੋਏ ਆ। ਇਹਨੂੰ ਅਸੀਂ ਹੁਣ ਕਰ ਲਿਆ ਹੋਇਆ ਜੀ ਮਿਕਸ। ਦੇਖੋ ਕਿੰਨਾ ਫਲਫੀ ਹੋ ਗਿਆ ਹੋਇਆ। ਇਹਦੇ ਨਾਲ ਤੁਸੀਂ ਆਪਣੀ ਜਿਹੜੀ ਸਲੈਬ ਆ, ਸਿੰਕ ਆ, ਮਤਲਬ ਕੋਈ ਵੀ ਚੀਜ਼ ਐਵੇਂ ਦੀ ਕਿਚਨ ਦੇ ਵਿੱਚ ਜੋ ਵੀ ਯੂਜ਼ ਹੁੰਦੀ ਹੈ ਨਾ, ਉਹ ਤੁਸੀਂ ਕਲੀਨ ਕਰ ਸਕਦੇ ਬੜੇ ਆਸਾਨੀ ਨਾਲ। ਹੁਣ ਅਸੀਂ ਕੀ ਲੈਣਾ ਜੀ, ਸਕੌਚ ਇਦਾਂ ਲੈ ਕੇ ਹੁਣ ਅਸੀਂ ਇਹਨੂੰ ਕਰਾਂਗੇ ਕਲੀਨ। ਥੋੜੀ ਕੁ ਦੇਰ ਵਾਸਤੇ ਇਹਨੂੰ ਛੱਡਣਾ ਵੀ ਐਵੇਂ ਲਗਾ ਕੇ ਨਾ, ਹਲਕਾ ਜਿਹਾ ਸਾਰੀ ਜਗ੍ਹਾ ਤੇ ਹਲਕਾ ਹਲਕਾ ਲਗਾ ਦਾਂਗੇ। ਦੇਖਣਾ ਕਿ ਤੁਹਾਡੇ ਸਾਹਮਣੇ ਸ਼ਾਈਨਿੰਗ ਆਏਗੀ ਜੀ। ਬਸ ਇਦਾਂ ਅਸੀਂ ਹਲਕਾ ਹਲਕਾ ਲਗਾ ਦੇਣਾ ਸਾਰੀ ਜਗ੍ਹਾ, ਤਾਂ ਕਿ ਜਿੰਨੇ ਵੀ ਇਹਦੇ ਦਾਗ ਵਗੈਰਾ ਪਏ ਹੋਏ ਨੇ, ਗੰਦਗੀ ਜੰਮੀ ਹੋਈ ਹੈ, ਉਹ ਸਾਰੀ ਜਿਹੜੀ ਹੈ ਦੋ ਤਿੰਨ ਮਿੰਟ ਦੇ ਵਿੱਚ ਉਤਰ ਸਕੇ। ਐਂਡ ਸ਼ਾਈਨਿੰਗ ਆ ਜਾਣੀ ਹੈ ਕਿ ਜਿਵੇਂ ਨਵਾਂ ਲੈ ਕੇ ਆਏ ਹੁੰਦੇ ਆ। ਇੱਦਾਂ ਸਾਰੇ ਹੀ ਲਗਾਵਾਂਗੇ। ਉਲਟੀ ਸਾਈਡ ਵੀ ਇਹਦੇ ਨਾ ਕਿੰਨੀ ਸਾਰੀ ਗੰਦਗੀ ਜਮ੍ਹਾਂ ਹੋਈ ਹੈ, ਜਿਵੇਂ ਕਿ ਪਾਣੀ ਜਿਹੜਾ ਹੈ ਨਾ ਉਹੀ ਜੰਮ ਜੁਮ ਜਾਂਦਾ ਹੈ ਇਹਦਾ, ਬਾਕੀ ਡਸਟ ਹੋ ਗਈ, ਪਾਣੀ ਸਾਰਾ ਮਿਲ ਕੇ ਇਕੱਠਾ ਹੀ ਇੱਥੇ ਗੰਦਗੀ ਜੀ ਜਿਹੜੀ ਉਹ ਇਕੱਠੀ ਹੋ ਜਾਂਦੀ ਹੈ। ਬਸ ਇੱਥੇ ਅਸੀਂ ਇੱਦਾਂ ਲਗਾ ਰਹੇ ਹਾਂ, ਥੋੜੀ ਕੁ ਦੇਰ ਬਾਅਦ ਇਹਨੂੰ ਵਾਸ਼ ਕਰਾਂਗੇ, ਫਿਰ ਬਹੁਤ ਹੀ ਵਧੀਆ ਨਿਕਲੇਗਾ।
ਦੇਖੋ ਜੀ, ਸਾਰੀ ਜਗ੍ਹਾ ਤੇ ਲਗਾਤਾ ਹੋਇਆ ਜੀ ਇੱਕਦਮ। ਮੈਂ ਬਹੁਤ ਮਤਲਬ ਵਧੀਆ ਢੰਗ ਦੇ ਨਾਲ ਲਗਾਤਾ ਹੋਇਆ ਜੋ ਵੀ ਮੈਂ ਮਤਲਬ ਬਣਾਇਆ ਸੀ ਇਹਨੂੰ ਸਹੀ ਕਰਨ ਵਾਸਤੇ। ਆਪਣਾ ਸਰਫ, ਹਾਰਪਿਕ, ਬੇਕਿੰਗ ਸੋਡਾ ਸਾਰਾ ਸਾਰੀ ਜਗ੍ਹਾ ਲਗਾ ਦਿੱਤਾ ਹੋਇਆ ਤੇ ਦੁਬਾਰਾ ਤੋਂ ਮੈਂ ਇਹਨੂੰ ਚੰਗੀ ਤਰ੍ਹਾਂ, ਦੇਖੋ ਜੀ, ਇੰਜ ਕਰਕੇ ਰਗੜ ਦਿੱਤਾ ਹੋਇਆ ਹੈ। ਹੁਣ ਅਸੀਂ ਤੁਹਾਨੂੰ ਇਹਨੂੰ ਵਾਸ਼ ਕਰਕੇ ਦਿਖਾਵਾਂਗੇ ਕਿ ਕਿੰਨੀ ਸ਼ਾਈਨਿੰਗ ਆਈ ਹੈ। ਦੇਖ ਸਕਦੇ ਹੋ ਤੁਸੀਂ, ਦੇਖੋ ਮੈਂ ਵਾਸ਼ ਕਰਕੇ ਲੈ ਕੇ ਆਈ ਹਾਂ, ਕਿੰਨਾ ਵਧੀਆ ਜਿਹੜਾ ਸ਼ਾਈਨਿੰਗ ਆ ਗਈ ਹੋਈ ਹੈ ਇਹਦੇ ਉੱਪਰ, ਨਵੇਂ ਵਰਗਾ ਲੱਗਦਾ ਪਿਆ ਜੀ ਹੁਣ। ਦੇਖੋ ਜੀ, ਕੋਈ ਮਿਹਨਤ ਨਹੀਂ ਲੱਗੀ, ਬਹੁਤ ਹੀ ਵਧੀਆ ਪਾਵਰਫੁਲ ਟ੍ਰਿਕ ਦੱਸੀ ਹੈ ਮੈਂ ਤੁਹਾਨੂੰ ਤੇ ਤੁਸੀਂ ਕਰਕੇ ਜ਼ਰੂਰ ਦੇਖਿਓ। ਦੇਖੋ, ਇੱਕਦਮ ਸਾਰੇ ਸ਼ਾਈਨਿੰਗ ਆ ਗਈ ਹੈ, ਕਿਤੇ ਕੋਈ ਗੰਦਗੀ ਨਹੀਂ ਹੈਗੀ। ਤੁਸੀਂ ਬਹੁਤ ਧਿਆਨ ਨਾਲ ਦੇਖ ਸਕਦੇ ਹੋ ਤੇ ਤੁਸੀਂ ਕਰਕੇ ਜ਼ਰੂਰ ਦੇਖਿਓ। ਜ਼ਿਆਦਾ ਗੰਦਗੀ ਤਾਂ ਇੱਥੇ ਜੰਮੀ ਹੋਈ ਸੀ ਜਿਹੜੀ ਮੈਂ ਤੁਹਾਨੂੰ ਦਿਖਾਈ ਸੀਗੀ। ਬਿਲਕੁਲ ਇੱਕਦਮ ਕਲੀਨ ਸ਼ਾਈਨਿੰਗ ਆ ਗਈ ਹੋਈ ਹੈ ਤੇ ਤੁਸੀਂ ਜ਼ਰੂਰ ਮੇਰੀ ਟ੍ਰਿਕ ਨੂੰ ਕਰਕੇ ਜ਼ਰੂਰ ਦੇਖਣਾ। ਵਧੀਆ ਲੱਗੀ ਹੋਵੇ ਤੁਹਾਨੂੰ ਮੇਰੀ ਵੀਡੀਓ ਤਾਂ ਅੱਗੇ ਜ਼ਰੂਰ ਸ਼ੇਅਰ ਕਰ ਦਿਆ ਕਰੋ।